ਦੁਨੀਆ ਵੀ ਸੁੱਖਾਂ ਨੂੰ, ਅਲਪ ਸੁੱਖਾਂ ਨੂੰ ਪਰਮ ਸੁੱਖ ਨਾਲੋਂ ਜ਼ਿਆਦਾ ਕੀਮਤ ਦੇ ਦਿੱਤੀ। ਬਸ ਉਹ ਜਿਹੜੀ ਸ਼ਾਂਤੀ ਸੀ ਭੰਗ ਹੋ ਗਈ, ਸੰਤੋਖ ਟੁੱਟ ਗਿਆ, ਤ੍ਰਿਸ਼ਨਾ ਸੁਲਗ ਪਈ, ਹੌਲੀ ਹੌਲੀ ਵਿਵੇਕ ਮੱਧਮ ਪੈ ਗਿਆ ਧੂਏ ਦਾ। ਜਦ ਤ੍ਰਿਸ਼ਨਾ ਸੁਲਗੀ ਤੇ ਧੂਆਂ ਤਾਂ ਹੋਣਾ ਹੀ ਸੀ, ਵਿਵੇਕ ਦੇ ਮਲੀਨ ਹੋ ਗਿਆ। ਇਹ ਅਵਿਦਿਆ ਸੀ। ਰਾਜੇ ਨੇ ਜਿਹੜੀ ਸਲਾਹ ਦਿੱਤੀ, ਤੁਸੀਂ ਛੱਡ ਕੇ ਐ ਆ ਜਾਓ, ਆਪਾਂ ਥੋੜਾ ਜਿਹਾ ਕਿਹੜਾ ਲੋਕ ਸਾਰੇ ਬੰਦੇ ਹੀ ਨੇ, ਅੱਧ ਪਚੱਧੇ ਨਾਲ ਨੂੰ ਧਰਮ ਪੜ੍ਹਾਈ ਜਾਓ, ਧਰਮ 'ਚ ਤੁਸੀਂ ਭਰਮਾ ਰੱਖੋ, ਧਰਮ ਕੇ ਵਿੱਚ ਲੈ ਕੇ ਮੇਰੇ ਨਾਲ ਜੋੜ ਰੱਖੋ, ਆ ਇਹਨਾਂ ਤੇ ਖਰਚਾ ਟੈਕਸ ਲੈ ਲਿਆ ਕਰੋ। ਇਹ ਸਭ ਰਾਜਿਆਂ ਦੇ ਲਾਏ ਹੋਏ ਨੇ, ਇਹਨਾਂ ਦੇਣਾ ਪਊਗਾ, ਗੰਗਾ ਤੇ ਆਊਗੇ ਪੜ੍ਹਨ ਦਾ ਇਹ ਹੈ ਪੜ੍ਹਨ ਨੂੰ, ਸਮਝੇ ਮਿਨੀਮਮ। ਫਿਰ ਆਪ ਦੁਕਾਨਦਾਰੀ ਉਹਨੀ ਇੰਡੀਪੈਂਡੈਂਟ ਹੋ ਗਏ, ਹੁਣ ਮੰਗਣ ਲੱਗ ਗਏ, ਕੋਈ ਨਾ ਵੀ ਦਵੇ ਕੁਝ ਕਹਿ ਵੀ ਨਹੀਂ ਸਕਦੇ। ਸਿਰਫ ਜਦੋਂ ਦੁਨੀਆ ਦੀ ਚੌਧਰ ਦੀ ਭੁੱਖ ਪੈਦਾ ਹੁੰਦੀ ਹੈ ਨਾ, ਉਦੋਂ ਇਹ ਧਰਮ ਥੱਲੇ ਨੂੰ ਆਉਣ ਲੱਗ ਜਾਂਦਾ। ਜਿਹਦੇ ਵੀ ਅੰਦਰ ਭੁੱਖ ਪੈਦਾ ਹੁੰਦੀ ਹੈ, ਜਦ ਵੀ ਭੁੱਖ ਪੈਦਾ ਹੁੰਦੀ ਹੈ, ਉਦੋਂ ਹੀ ਉਹ ਮਾਇਆ ਦੀ ਭੁੱਖ ਜਾਗ ਜਾਂਦੀ ਹੈ, ਨਾਮ ਦੀ ਭੁੱਖ ਘਟਣ ਲੱਗ ਜਾਂਦੀ ਹੈ। ਉਹ ਜਾਗਦੀ ਰਹਿੰਦੀ, ਉਹ ਘਟਣ ਲੱਗ ਜਾਂਦੀ, ਬਸ। ਦਿਨ ਚੜ੍ਹਦਾ ਛਿਪਦਾ ਜਿਵੇਂ ਉਹ ਛਿਪਦਾ ਚਲੇ ਜਾਂਦਾ, ਚੜ੍ਹਦਾ ਚਲੇ ਜਾਂਦਾ, ਇਹੀ ਗੱਲ ਹੈ। ਅਗਿਆਨਤਾ ਦਾ ਰਾਜ, ਗਿਆਨ ਦਾ ਰਾਜ, ਗਿਆਨ ਦਾ ਰਾਜ, ਅਗਿਆਨਤਾ ਦਾ ਰਾਜ, ਬਸ। ਗਿਆਨ ਦੇ ਰਾਜ ਵਿੱਚ ਭਰੇ ਜਾਂਦੇ ਨੇ, ਅਗਿਆਨਤਾ ਦੇ ਰਾਜ ਖਾਲੀ ਕੀਤੇ ਜਾਂਦੇ ਨੇ। ਉੱਥੇ ਵੀ ਭਰੇ ਖਾਲੀ ਕੀਤੇ ਜਾਂਦੇ ਨੇ, ਵੈਸੇ ਹੁਣ ਵੀ ਕੁਝ ਭਰੇ ਗਏ, ਕੁਝ ਖਾਲੀ ਹੋ ਰਹੇ ਨੇ। ਭਰ ਕੇ ਆਏ ਸੀ, ਇਹ ਖਾਲੀ ਹੋ ਰਹੇ ਨੇ। ਗਿਆਨੀ ਬਣ ਕੇ ਜਾਣਗੇ, ਸੱਚ ਦੇ ਵਿਰੋਧੀ ਬਣ ਕੇ ਜਾਣਗੇ। ਕਰਮ ਐਸਾ ਨਾ, ਆਪਣੀ ਮੱਤ ਐਸੀ ਹੈ ਨਾ। Gurbani ਦੇ ਹਿਸਾਬ ਨਾਲ ਤਾਂ ਨੇੜੇ ਤੇ ਵੀ ਨਹੀਂ, ਧਰਮ ਦਾ ਰਾਹ ਦਾ ਪਤਾ ਹੀ ਨਹੀਂ। ਇਹਦਾ ਮਤਲਬ ਹੈ ਫਿਰ ਜਿੰਨਾ ਚਿਰ ਸੁਣਦੇ ਨਹੀਂ ਨਾ ਧਰਮ ਨੂੰ, ਓਨਾ ਚਿਰ ਤਾਂ ਪਸ਼ੂ ਹੈ ਬਿਲਕੁਲ।
ਜਿੰਨਾ ਚਿਰ ਉਹਨੂੰ ਸਮਝ ਨਹੀਂ ਆਈ Gurbani ਦੀ, ਇਹ ਤਾਂ ਪਸ਼ੂ ਹੈ, ਪਸ਼ੂ ਸੀ ਪਿੱਛੇ ਉਹੀ ਬੁੱਧਾ ਪਸ਼ੂ ਵਾਲੀ, ਆਦਮੀ ਵਾਲੀ ਜਦੋਂ ਬੁੱਧ ਆ ਗਈ ਨਾ ਇਹਨੂੰ, ਉਦੋਂ ਪਰਲੋਕ ਦੀ ਗੱਲ ਸੋਚੂਗਾ। ਹੁਣ ਪਰਲੋਕ ਦੀ ਗੱਲ ਤਾਂ ਪਰਲੋਕ ਨੂੰ ਮੰਨਦਾ ਹੀ ਨਹੀਂ ਹੈ, ਹੁੰਦਾ ਹੀ ਨਹੀਂ, ਵਰਕਾ ਹੀ ਪੜਦਾ ਕਹਿੰਦਾ ਹੋਊਗਾ ਕਿ ਜਿਹੜਾ ਉਹ ਪਰਲੋਕ ਦੀ ਗੱਲ ਨਹੀਂ ਕਰਦੇ, ਉਹ ਨਰਕ ਸੁਰਗ ਦੀ ਗੱਲ ਕਰਦੇ ਨੇ। ਜਿਹੜੇ ਨਰਕ ਸੁਰਗ ਦੀ ਗੱਲ ਕਰਦੇ ਨੇ ਉਹ ਪਰਲੋਕ ਦੀ ਗੱਲ ਨਹੀਂ ਕਰ ਸਕਦੇ। ਜਿਹੜੇ ਪਰਲੋਕ ਦੀ ਕਰਦੇ ਨਰਕ ਸੁਰਗ ਦੀ ਨਹੀਂ ਕਰ ਸਕਦੇ। ਦੋ ਇੱਕੋ ਹੀ ਗੱਲ ਹੋ, ਜਾਂ ਪਰਲੋਕ ਹੈ ਜਾਂ ਨਰਕ ਸੁਰਗ ਹੈ। ਸਾਡੇ ਤਾਂ ਲੋਕ ਪਰਲੋਕ ਦੀ ਗੱਲ ਹੈ, ਨਰਕ ਸੁਰਗ ਤਾਂ ਹੈ ਨਹੀਂ। ਲੋਕ ਗਏ ਉਹ ਪਰਲੋਕ ਗਵਾਏ, ਲੋਕ ਆਏ ਪਰਲੋਕ ਸੱਚਖੰਡ ਹੈ। ਪਰਲੋਕ ਦੇ ਵਿੱਚੇ ਲੋਕ ਆਇਆ, ਇਸ ਲੋਕ ਤੋਂ ਵੀ ਪਰੇ ਬਾਹਰ ਵਿਸ਼ਾਲ ਆ ਜਿਹੜਾ ਲੋਕ ਹੈ ਨਾ, ਇਹ ਤੋਂ ਬਾਹਰ ਹਰ ਪਾਸੇ ਨੂੰ ਬਾਹਰ, ਇਹ ਉਹਦੇ ਵਿੱਚ ਹੀ ਹੈ। ਪਰੇ ਵੀ ਕਹਿ ਸਕਦੇ, ਪ੍ਰਲੇ ਵੀ ਕਹਿ ਸਕਦੇ ਹਾਂ। ਜਿਹਦਾ ਆ ਲੋਕ ਆਪਣੇ ਵਿੱਚ ਨਿਗਲਿਆ ਹੋਇਆ ਹੈ, ਆਪਣੇ ਅੰਦਰ ਹੀ ਹੈ ਜਿਹਦੇ ਇਹ ਆ ਲੋਕ, ਉਹ ਪਰਲੋਕ ਹੈ। ਸੁਖ ਸਾਗਰ ਹੈ ਪਰਲੋਕ, ਇਹ ਭਵ ਸਾਗਰ ਹੈ। ਸੁਖ ਸਾਗਰ ਉਹ ਹੈ, ਭਵ ਸਾਗਰ ਇਹ ਹੈ। ਭਵ ਸਾਗਰ ਦਾ ਮਤਲਬ ਜਦੋਂ ਦੁੱਖ ਹੋਣ ਨਰਕ ਇਹ ਹੈ, ਸੁਰਗ ਸੁਰਗ ਉਹ ਹੈ, ਸਵਾਇ ਘਰ ਨਿਜ ਘਰ ਉਹ ਹੈ। ਅੰਦਰੋਂ ਜਾਂ ਨਿਜ ਘਰ ਫੈਲਣ ਸਾਰੇ ਬਸ, ਜਾਣਾ ਜੂਣਾ ਕਿਤੇ ਨਹੀਂ ਹੈ, ਫੈਲਣਾ ਹੀ ਹੈ। ਉਹ ਜੋਤ ਫੈਲਦੀ ਹੁੰਦੀ ਚਾਰੇ ਪਾਸੇ, ਜਾਣਾ ਗੁਣਾ ਕਿੱਥੇ ਹੈ? ਜਿੰਨੀ ਫੈਲ ਗਈ ਫੈਲੂਏ, ਜਿੰਨੀ ਫੇਰ ਫੈਲ ਗਈ ਫੈਲੂਏ, ਜਿੰਨੀ ਫੇਰ ਫੈਲ ਗਈ ਫੈਲੂਏ, ਆਖਰ ਐਂਡ ਹੋ ਜੂਗਾ ਕਿਤੇ ਨਾ ਕਿਤੇ ਜਾ ਕੇ ਫੈਲਣ ਦਾ। ਉਹ ਤੋਂ ਬਾਅਦ ਜਾ ਫੈਲੂ, ਫਿਰ ਪਟਾਕਾ ਵੱਜਣਾ ਭਰਮ ਦਾ ਨਾਸ, ਬਾਅਦ ਫੇਰ ਉਹਨੂੰ ਜਾਗਦਾ ਗਿਆਨ ਅੰਦਰੋਂ। ਉਹ ਪਟਾਕਾ ਪਏ ਤੇ ਬਾਅਦ ਜਿਹੜਾ ਨਾ ਕਹਿੰਦਾ ਉਪਜਿਆ ਸਹਿਜ ਗਿਆਨ ਮਤ ਜਾਗੀ, ਗਿਆਨ ਮਤ ਫੇਰ ਜਾਗਦੀ ਹੈ, ਫੇਰ ਆਪੇ ਹੀ ਆਉਂਦਾ ਸਾਰਾ। ਜਿਵੇਂ ਕੋਈ ਗੇਟ ਲੱਗਿਆ ਹੋਇਆ ਮਜ਼ਬੂਤ ਬੰਨ ਪੱਥਰ ਦਾ, ਪਰੇ ਟਾਈਮ ਭਰਿਆ ਖੜਾ, ਜਿੱਦਣ ਪਾਣੀ ਉਹਦੇ ਚੱਲ ਪਿਆ ਥੋੜਾ ਜਿਹਾ ਵੀ ਰਸਤਾ ਫਿਰ ਆਪੇ ਖੁੱਲ ਜਾਂਦਾ। ਉਹ ਕਨੈਕਸ਼ਨ ਮਿਲ ਗਿਆ ਇੱਕ ਵਾਰ, ਫਿਰ ਉਹਦੇ ਪ੍ਰੈਸ਼ਰ ਨਾਲ ਜਿੰਨਾ ਆਪੇ ਉਹਨੇ ਖੁੱਲ ਜਾਣਾ, ਪੱਥਰ ਪਿਘਲਾ ਕੇ ਲੈ ਜਾਂਦਾ ਪਾਣੀ। ਇਹ ਗਿਆਨ ਮਤ ਜਾਗੀ। ਫਿਰ ਅਕਥ ਕੀ ਕਥਾ ਸ਼ੁਰੂ ਹੁੰਦੀ। ਅਕਥ ਕਥਾ ਜਨ ਤਿਨ ਜਾਣੀ। ਇਹ ਅਕਥ ਕਥਾ ਫਿਰ ਉਹਨਾਂ ਨੇ ਜਾਣੀ। ਦੋ ਚੀਜ਼ਾਂ ਸਪਸ਼ਟ ਦਿਖੀ ਜਾਂਦੀਆਂ ਨੇ ਸਾਨੂੰ। ਇੱਕ ਰਾਜ ਪ੍ਰਬੰਧ ਹੈ, ਜਥਾ ਰਾਜਾ ਤਥਾ ਪਰਜਾ, ਇਹ ਗੱਲ ਸੱਚ ਹੈ। ਇਹ ਗੱਲ ਨੂੰ ਝੂਠ ਸਾਬਤ ਕਰੋ, ਪਹਿਲੀ ਤਾਂ ਗੱਲ ਇਹ ਹੈ। ਜੇ ਇਹ ਗੱਲ ਸੱਚ ਹੈ ਤਾਂ ਰਾਜੇ ਨੂੰ ਸੁਧਰਨ ਦੀ ਲੋੜ ਹੈ, ਪਰਜਾ ਆਪੇ ਸੁਧਰ ਜੂ। ਜਿਹੜੇ ਤੁਸੀਂ ਬਹਾਨੇ ਕਰਦੇ ਹੋ ਸਭ ਬਹਾਨੇ ਨੇ। ਰਾਜਾ ਕਿਉਂ ਨਹੀਂ ਸੁਧਰਦਾ ਜਿਹਦਾ ਸਾਰਿਆਂ ਦਾ ਭਲਾ ਚਾਹੁੰਦਾ? ਉਹ ਪਹਿਲਾਂ ਦੱਸੇ ਤੈਨੂੰ ਕੀ ਦਿੱਕਤ ਹੈ ਇਮਾਨਦਾਰੀ ਦੀ? ਜੇ ਦਿੱਕਤ ਹੈ ਤਾਂ ਦੱਸੋ ਕਿਉਂ ਦਿੱਕਤ ਹੈ ਭਾਈ? ਉਹ ਚਲੋ ਬਾਅਦ ਦੀ ਗੱਲ ਹੈ, ਕਿਉਂ ਮੈਂ ਦਿੱਕਤ ਹੈ ਦੱਸੋ ਫਿਰ ਕਿਉਂ ਵੀ ਆਜੂ। ਉਹ ਵੀ ਕਿਹੜਾ ਨਿਆਣੇ ਨੇ ਵੀ ਕਿਉਂ ਨਹੀਂ ਆਊਗੀ, ਉਹ ਵੀ ਵਕੀਲ ਨੇ ਤੇ ਪਤਾ ਹੈ। ਬੋਲੂਗਾ ਮੂਰਖ, ਅਕਲ ਵਾਲਾ ਕਿਵੇਂ ਬੋਲੂਗਾ? ਅਕਲ ਵਾਲਾ ਐਡਮਿਟ ਕਰੂਗਾ ਵੀ ਭਾਈ ਪਤਾ ਨਹੀਂ ਹੈ ਤਾਂ ਇਹ ਬਰਕਾ ਦੂਆ ਖੁੱਲ ਗਿਆ। ਇਹ ਤਾਂ ਬਾਜ਼ਾਰ ਹੋਰ ਦੀਆਂ ਗੱਲਾਂ ਨੇ। ਸੀ ਬਾਜ਼ਾਰ ਸਭ ਦੇ ਅੰਦਰ ਇਹ ਬਾਜ਼ਾਰ ਸੀ, ਇੱਕ ਦਰਵਾਜ਼ਾ ਸੀ ਇਹਦਾ। ਇਹ ਦਰਵਾਜ਼ਾ ਦਸ ਦਵਾਰ ਹੈ ਨਹੀਂ, ਉਹੀ ਤਾਂ ਦਰਵਾਜ਼ਾ। ਪਾਸੋਂ ਨੇੜੇ ਜਾਣ ਚ ਆਪੇ ਚੱਕਿਆ ਜਾਂਦਾ, ਖੋਲ ਨਹੀਂ ਸਕਦਾ ਉਹਨੂੰ ਕੋਈ। ਉਹ ਸੈਂਸਰ ਦਾ ਗੇਟ ਹੈ, ਨੇੜੇ ਜਾਣ ਨਾਲ ਆਪੇ ਚੱਕਿਆ ਜਾਊ। ਉਹਦੇ ਨੇੜੇ ਜਾਣ ਵਾਸਤੇ ਉਨੀ ਉਹ ਅੰਦਰ ਸ਼ਕਤੀ ਚਾਹੀਦੀ ਹੈ, ਇੱਛਾ ਸ਼ਕਤੀ। ਇੱਛਾ ਸ਼ਕਤੀ ਬਿਨਾਂ ਗੇਟ ਨਹੀਂ ਖੁੱਲਦਾ। ਜਿਹੜੀ ਇੱਛਾ ਸ਼ਕਤੀ ਹੈ ਅੰਦਰ ਜਾਣ ਦੀ, ਉਹਨਾਂ ਦੀ ਇੱਛਾ ਸ਼ਕਤੀ ਹੈ ਅੰਦਰ ਲਿਆਉਣ ਦੀ। ਜੇ ਸਾਡੀ ਉਹਨਾਂ ਦੀ ਤਾਂ ਲਿਆਉਣ ਦੀ ਹਮੇਸ਼ਾ ਹੀ ਰਹਿੰਦੀ ਹੋਇਆ ਜਾਣ ਕਰ, ਸਾਡੀ ਇੱਛਾ ਸ਼ਕਤੀ ਤੇ ਖੜਾ ਵੀ ਅਸੀਂ ਜਾਣਾ ਚਾਹੁੰਦੇ ਹਾਂ ਨਹੀਂ ਚਾਹੁੰਦੇ। ਜਿੱਦਣ ਸਾਡੀ ਇੱਛਾ ਸ਼ਕਤੀ ਅੱਧੀ ਤੇ ਜ਼ਿਆਦਾ ਹੋ ਗਈ ਨਾ, ਸੱਤੇ ਤੇ ਅੱਠੇ ਹੋ ਗਈ, ਅਸ਼ਟਮੀ ਅਸ਼ਟਧਾਤ ਕੀ ਕਾਇਆ ਹੋ ਜਾਂਦੀ ਹੈ ਫਿਰ। ਫੇਰ ਨਹੀਂ ਉਹਨਾਂ ਨੇ ਝਟਕਾ ਮਾਰਨਾ, ਇੱਕਦਮ ਤੋੜ ਕੇ ਥੱਲੇ। ਫਿਰ ਤਾਂ ਆਪੇ ਜਾ ਡਿੱਗਣਾ, ਉਹਨਾਂ ਨੇ ਰੋਕਣਾ ਨਹੀਂ। ਜਦ ਟੇਢਾ ਹੋ ਗਿਆ, ਸਾਢੇ ਸੱਤ ਹੋ ਗਏ, ਅੱਠ ਆ ਗਿਆ, ਆਪੇ ਜਾ ਪੈਣੇ ਥੱਲੇ। ਫਿਰ ਤਾਂ ਥੱਲੇ ਇੱਕਦਮ ਹੀ ਜਾਂਦਾ, ਹੌਲੀ ਹੌਲੀ ਨਹੀਂ ਜਾਂਦਾ ਫਿਰ। ਬਸ ਸਲਾਹ ਜਿੰਨਾ ਚਿਰ ਬਣਾਉਂਦਾ ਓਨਾ ਚਿਰ ਹੀ ਹੈ। ਜਦ ਸਲਾਹ ਬਣ ਕੇ ਐ ਹੋ ਗਿਆ ਨਾ, ਫਿਰ ਆਪੇ ਥੱਲੇ ਜਾ ਗਿਰਦਾ। ਜੇ ਰੋਕੇ ਨਾ ਉਧਰੋਂ ਆਪ ਆਪਣੇ ਆਪੇ ਰੋਕੀ ਅਸੀਂ ਉਸ ਚੀਜ਼ ਨੂੰ, ਫਿਰ ਤਾਂ ਜਿਵੇਂ ਮਰਜ਼ੀ ਹੌਲੀ ਹੌਲੀ ਜਦ ਮਰਜ਼ੀ ਲੈ ਆਈਏ। ਪਰ ਪਹਿਲਾਂ ਜਦ ਤੂੰ ਇੰਨਾ ਜ਼ੋਰ ਲਾ ਕੇ ਚੱਕਦਾ, ਸਿੱਧਾ ਕਰਦਾ, ਫਿਰ ਤੂੰ ਉਹਨੂੰ ਰੋਕਦਾ, ਇਹ ਕਿੱਥੇ ਦੀ ਅਕਲ ਹੈ ਬਈ? ਐਦਾਂ ਕਿਸੇ ਨੇ ਨਹੀਂ ਕੀਤਾ ਕਦੇ। ਇੰਨਾ ਜ਼ੋਰ ਲਾ ਕੇ ਚੱਕ ਕੇ ਸਿੱਧਾ ਕਰੇ ਮਨ ਨੂੰ, ਫਿਰ ਪਰੇ ਰੋਕੇ, ਏਦਾਂ ਨਹੀਂ ਕੀਤਾ ਕਿਸੇ ਨੇ। ਅਸੀਂ ਇੱਥੇ ਉੱਥੇ ਚੱਕ ਕੇ ਲੈ ਕੇ ਹੀ ਨਹੀਂ ਗਏ ਡਿੱਗਣ ਤੋਂ, ਥੱਲੇ ਥੋੜਾ ਚੱਕ ਕੇ ਉੱਥੇ ਖੜਾ ਕੀਤਾ ਹੋਇਆ ਬਸ। ਉਹਦਾ ਗਤੀ ਪਊ ਤਾਂ ਜਾਊ, ਜਦੋਂ ਗਤੀ ਪੈ ਜਾਏ ਉਹਦੀ ਛੇੜ ਚੱਕਿਆ ਹੋਇਆ ਇੱਕ ਚੀਜ਼ ਨੂੰ ਚੱਕੀ ਜਾਣਾ ਚਾਰ ਫੁੱਟ ਦੋ ਫੁੱਟ ਤੇ ਜਾ ਕੇ ਉਹਦਾ ਅੱਧਾ ਹੋਣਾ। ਛੇ ਇੰਚ ਚੱਕਿਆ ਤਾਂ ਡੇਢ ਫੁੱਟ ਹੋਰ ਚੱਕਣਾ, ਡੇਢ ਫੁੱਟ ਤੱਕ ਕਦੇ ਜ਼ੋਰ ਨਹੀਂ ਲੱਗੂਗਾ ਬਣਾਉਣ ਵਾਸਤੇ ਮਨ ਨੂੰ। ਹੁਣ ਤੇ ਛੇ ਇੰਚ ਬਣਿਆ, ਉਹ ਜਿਹੜੀ ਚੜਾਈ ਚੜ੍ਹਨੀ ਹੈ, ਜੋ ਚੜ ਗਿਆ ਉਹਦੀ ਉਹ ਇਮਾਨਦਾਰੀ ਬਿਨਾਂ ਚੜੇ ਨਹੀਂ ਹੋਣੀ। ਬਸ ਉੱਥੇ ਤੱਕੇ ਇਮਾਨਦਾਰੀ ਪਰਖੀ ਜਾਣੀ ਹੈ, ਉਹਨੀ ਉਹ ਘੱਟ ਹੈ। ਜਿਹੜਾ ਅੱਠ ਇੰਚ ਚੱਕੀ ਖੜਾ ਉਹਦੇ ਕੋਲ ਇਮਾਨਦਾਰੀ ਜ਼ਿਆਦਾ, ਜਿਹੜਾ ਇੱਕ ਫੁੱਟ ਉੱਤੇ ਚੱਕੀ ਖੜਾ ਉਹਦੇ ਕੋਲ ਤੋਂ ਜ਼ਿਆਦਾ। ਪੁਆਇੰਟ ਪੁਆਇੰਟ ਤੇ ਅੱਧੇ ਅੱਧੇ ਸੂਤ ਤੇ ਇਮਾਨਦਾਰੀ ਵਧੀ ਜਾਣੀ ਹੈ। ਜ਼ਿਆਦਾ ਸਿੱਧਾ ਹੋ ਗਿਆ ਇਮਾਨਦਾਰੀ ਪੂਰੀ ਹੋ ਜਾਣੀ ਹੈ। ਇਮਾਨਦਾਰੀ ਪੂਰੀ ਦਾ ਮਤਲਬ ਬੇਈਮਾਨੀ ਪੂਰੀ ਛੁੱਟ ਜਾਣੀ ਹੈ। ਬੇਈਮਾਨੀ ਜੋ ਉੱਠਿਆ ਨਾ ਤੈਨੂੰ, ਬੇਈਮਾਨੀ ਵਾਲਾ ਟੇਢਾ ਸੀ ਐ ਐ ਚੱਕ ਕੇ ਚੱਕ ਕੇ ਛੱਡਦਾ ਇਹਨਾਂ ਐਂ ਕਰਤਾ, ਬੇਈਮਾਨੀ ਛੱਡਤੀ। ਮੈਂ ਇਮਾਨਦਾਰੀ ਆਪਾਂ ਸਹੀ ਆ ਸਾਰੇ, ਫਿਰ ਤਾਂ ਇਮਾਨਦਾਰੀ ਹੋਈ ਆ। ਆ ਇਮਾਨਦਾਰੀ ਸੀ ਪਿੱਛੇ ਨਾਲ ਉਹਦੇ ਨਾਲ ਜੁੜ ਗਿਆ, ਫਿਰ ਕਿੱਥੇ ਜਾਣਾ? ਬਸ ਪਾਸਾ ਢਲ ਗਿਆ, ਢਾਲ ਜੇ ਨਾਲੇ ਪਾਸਾ। ਉਹ ਐ ਨੂੰ ਜਾਂਦਾ ਸੀ, ਐ ਨੂੰ ਜਾਣਾ, ਉਲਟੇ ਪਾਸੇ ਜਾਂਦਾ ਸੀ। ਕਬੁੱਧ ਦੇ ਮਗਰ ਚੱਲਦਾ ਸੀ, ਸੁਬੁੱਧ ਫੜ ਲਈ।
ਉਹ ਫਿਰ ਨਹੀਂ ਮੁੜਦਾ, ਕਿਉਂਕਿ ਉਹਨੇ ਗਿਆਨ ਤੇ ਬਿਨਾਂ ਮਨ ਨੇ ਇੱਥੇ ਆਉਣਾ ਹੀ ਨਹੀਂ, ਸਿੱਧਾ ਹੋਣਾ ਹੀ ਨਹੀਂ। ਡੰਡੌਤ ਡੰਡੌਤ ਕਹਿੰਦੇ ਨੇ ਉਹਨੂੰ, ਡੰਡੌਤ, ਡੰਡਵਤ ਬਿਲਕੁਲ ਸਟ੍ਰੇਟ, ਕਿਉਂਕਿ ਸ਼ਾਰਟਕਟ ਰਸਤਾ ਸਿੱਧਾ ਹੁੰਦਾ, ਕਿਤੇ ਵੀ ਚਲੇ ਜਾਓ, ਜਿਹੜਾ ਰਸਤਾ ਸਿੱਧਾ ਹੋ ਸ਼ਾਰਟਕਟ ਹੈ। ਲਾਈਨ ਕੱਢ ਲਓ, ਕਿਤੇ ਦੋ ਪੁਆਇੰਟ ਬੁਲਾ ਲਓ, ਦੋ ਪੁਆਇੰਟ ਨੇ, ਇੱਕ ਪੁਆਇੰਟ ਤੇ ਦੂਏ ਪੁਆਇੰਟ ਤੇ ਤੁਸੀਂ ਜਾਣਾ। ਜਿਹੜੀ ਸਟ੍ਰੇਟ ਲਾਈਨ ਖਿੱਚਾਂਗੇ ਉਹ ਛੋਟੀ ਹੈ ਜਾਂ ਵਾਲੇ ਵਾਲੀ ਖਿੱਚਾਂਗੇ ਉਹ ਛੋਟੀ ਹੈ? ਸਟ੍ਰੇਟ ਲਾਈਨ ਛੋਟੀ ਹੋਊਗੀ, ਸ਼ਾਰਟਕਟ ਹੋਊਗੀ। ਰਸਤਾ ਹੀ ਸਟ੍ਰੇਟ ਲਾਈਨ ਦਾ ਹੈ ਬਸ। ਮੈਂ ਫੇਰ ਨਹੀਂ ਟਕਰਾਉਂਦਾ ਕਿਸੇ ਨਾਲ ਜੇ ਸਿੱਧਾ। ਸੂਰਜ ਦੀਆਂ ਕਿਰਨਾਂ ਨੇ ਨਾ ਕਿਸੇ ਨੂੰ ਉਹ ਟਕਰਾਉਣ, ਨਾ ਉਹਦੇ ਨਾਲ ਕੋਈ ਟਕਰਾਵੇ, ਕਿ ਉਹ ਆਪਸ ਵਿੱਚ ਹੀ ਨਹੀਂ ਟਕਰਾਉਂਦੀਆਂ। ਕਿਰਨਾਂ ਨਹੀਂ ਟਕਰਾਉਂਦੀਆਂ ਆਪਸ ਵਿੱਚ ਹੀ, ਉਹਨਾਂ ਨਾਲ ਕੋਈ ਨਹੀਂ ਟਕਰਾ ਸਕਦਾ। ਕਦੇ ਕਹਿੰਦਾ ਸੱਟ ਲੱਗੀ ਹੈ, ਕਿਰਨਾਂ ਨੇ ਮਾਰੀ ਹੈ, ਉੱਥੇ ਰੁਕ ਜਾਂਦੀ ਹੈ ਜਦ ਤੂੰ ਆ ਗਿਆ ਸਾਹਮਣੇ। ਜਿਹੜਾ ਆਪਸ ਵਿੱਚ ਹੀ ਟਕਰਾਉਂਦਾ ਮਨ ਅੰਦਰ, ਉਹ ਬਾਹਰ ਟਕਰਾਉਂਦਾ। ਆਪਸ ਵਿੱਚ ਹੀ ਨਹੀਂ ਟਕਰਾਉਂਦਾ ਜਿਹੜਾ ਆਪਣੇ ਮਨ ਨੂੰ, ਉਹ ਕਿਸੇ ਦੇ ਨਾਲ ਵੀ ਨਹੀਂ ਟਕਰਾਉਂਦਾ। ਕਮ ਤੋਂ ਕਮ ਉਹਦੇ ਨਾਲ ਤਾਂ ਨਹੀਂ ਟਕਰਾਉਂਦਾ। ਦੇਖੋ, ਉਹਦੇ ਨਾਲ ਤਾਂ ਉਹਦਾ ਟਕਰਾਅ ਨਹੀਂ ਹੈ ਜਿਹਦਾ ਏਦਾਂ ਦੀ ਅਵਸਥਾ। ਜੇ ਇੰਨੇ ਆਦਮੀ ਜਿੰਨੇ ਵੀ ਹੋਣਗੇ ਉਹ ਸੱਚਖੰਡ ਜਿਹਨੇ ਉਹ ਹੈ, ਉਹਨਾਂ ਟਕਰਾਅ ਹੋ ਹੀ ਨਹੀਂ ਸਕਦਾ, ਸੰਭਾਵਨਾ ਹੀ ਨਹੀਂ ਉੱਥੇ, ਸਵਾਲ ਹੀ ਨਹੀਂ ਕੋਈ ਟਕਰਾਅ ਦਾ। ਟਕਰਾਅ ਹਮੇਸ਼ਾ ਉੱਥੇ ਹੁੰਦਾ ਜਿੱਥੇ ਬੈਨੀਫਿਟ ਹਰਟ ਹੋਣ। ਉਹ ਕਾਰਲ ਮਾਰਕਸ ਵੀ ਇਹੀ ਲੱਗਦਾ ਨਾ, ਜਿੱਥੇ ਤੁਹਾਡੇ ਬੈਨੀਫਿਟ ਨੂੰ ਨੁਕਸਾਨ ਪਹੁੰਚੇ ਉੱਥੇ ਤੁਹਾਡਾ ਟਕਰਾਅ ਹੈ। ਸੰਗਤ ਵਿੱਚ ਤਾਂ ਬੈਨੀਫਿਟ ਜਿਹੜਾ ਹੈਗਾ ਸੰਸਾਰੀ ਬੈਨੀਫਿਟ ਨਹੀਂ ਕਿਤੇ ਉੱਥੇ, ਉਹ ਸੰਸਾਰੀ ਬੈਨੀਫਿਟ ਦੀ ਗੱਲ ਕਰਦੇ ਨੇ। ਸੰਸਾਰੀ ਜਿਹੜਾ ਆਦਮੀ ਉਹਦਾ ਟਕਰਾਅ ਰਹਿਣਾ ਹੀ ਹੈ, ਤਾਂ ਪੋਸੀਬਲ ਨਹੀਂ ਹਟ ਜਾਵੇ। ਇਸ ਕਰਕੇ ਬੰਦੇ ਨੇ ਉਹ ਭਾਈ ਟਕਰਾਅ ਹਟ ਸਕਦਾ, ਸੰਸਾਰ ਵੀ ਚੱਲ ਸਕਦਾ, ਰਾਜ ਵੀ ਹੋ ਸਕਦਾ। ਉਹ ਕਹਿੰਦੇ ਨੇ ਹੋ ਨਹੀਂ ਸਕਦਾ। ਉਹਨੂੰ ਐ ਦੱਸਾਂ ਐ ਹੋ ਸਕਦਾ, ਕਿਉਂ ਨਹੀਂ ਹੋ ਸਕਦਾ? ਤੁਸੀਂ ਕਰਨਾ ਕਿ ਨਹੀਂ ਕਰਨਾ, ਗੱਲ ਇਹ ਕਰੋ। ਗੱਲ ਇਹ ਨਹੀਂ ਹੋ ਨਹੀਂ ਸਕਦਾ। ਜੇ ਨਹੀਂ ਹੋ ਸਕਦਾ ਤੁਹਾਨੂੰ ਕਰਕੇ ਦਿਖਾਣੇ, ਚਲੋ ਫਸਲਾਂ ਨੂੰ ਸਾਰੇ ਕਰੀਏ।
ਕਰਕੇ ਤਾਂ ਦੇਖੋ, ਤੁਸੀਂ ਪਹਿਲੇ ਕਹਿੰਦੇ ਹੋ ਨਹੀਂ ਸਕਦਾ, ਇਹਦਾ ਮਤਲਬ ਤੁਸੀਂ ਕਰਨ ਨੂੰ ਰਾਜੀ ਨਹੀਂ, ਇਰਾਦਾ ਨਹੀਂ। ਤੂੰ ਦੱਸ ਇਹਦਾ ਇਲਾਜ, ਚਲੋ ਨਹੀਂ ਹੋ ਸਕਦਾ, ਤੂੰ ਦੂਆ ਇਲਾਜ ਦੱਸ ਕੀ ਹੈ ਇਹਦਾ। ਮੈਂ ਤਾਂ ਕਹਾਂ ਜਿਉਂਦੀ ਤਿਉਂ ਹਾਲਤ ਬਣੀ ਰਹਿਣ ਦੋ, ਇਵੇਂ ਚੱਲ, ਇਹ ਦੂਆ ਇਲਾਜ ਦੱਸ ਕੀ ਹੈ। ਪ੍ਰੋਬਲਮ ਐ ਨੇ, ਇਲਾਜ ਕਰ, ਇਹ ਗੱਲ ਹੈ। ਤੂੰ ਭਾਈ ਇਲਾਜ ਦੱਸੋ ਕੀ ਕਰਨਾ। ਹੁਣ ਉਹ ਸਾਡੇ ਨੂੰ ਅਕਲ ਵਾਲੇ ਨੇ, ਬੋਲਤੀ ਬੰਦ ਹੋ ਜੋ, ਮੂਹਰੇ ਝਾਕ ਨਹੀਂ ਹੋਣਾ ਉਹਨਾਂ ਤੇ, ਕੀ ਕਹੀਏ ਪਬਲਿਕ 'ਚ। ਇਹਨਾਂ ਦੀਆਂ ਪਾਰਲੀਮੈਂਟਾਂ ਨਹੀਂ ਹੈ ਜਿੱਥੇ ਬਹਿਸ ਕਰਦੇ ਰਹੇ ਨੇ, ਇੱਥੇ ਨਹੀਂ ਹੋਣੀ ਹੈ ਬਹਿਸ, ਇੱਥੇ ਵਿਚਾਰ ਹੈ, ਬਹਿਸ ਵਾਸਤੇ ਜਗ੍ਹਾ ਹੀ ਨਹੀਂ। ਉਹ ਤਾਂ ਮੈਂ ਨਾ ਮੰਨੂ ਵਾਲੀ ਗੱਲ ਹੁੰਦੀ ਹੈ ਬਹਿਸ ਤਾਂ। ਬਹਿਸ ਉੱਥੇ ਜਿੱਥੇ ਮੈਂ ਨਾ ਮੰਨੂ, ਬਹਿਸ ਕਰਕੇ ਉੱਠ ਕੇ ਰਿਜ਼ਲਟ ਕੁਛ ਵੀ ਨਹੀਂ। ਕਿਹੜੀ ਪਾਰਲੀਮੈਂਟ 'ਚ ਕੋਈ ਰਿਜ਼ਲਟ ਆਉਂਦਾ ਇਹਨਾਂ ਦਾ? ਇਹਦਾ ਦੇਸ਼ ਕਿਵੇਂ ਭੱਜੂ, ਕਿਵੇਂ ਤਰੱਕੀ ਹੋ ਜੂ? ਸਾਡੇ ਕੋਲ ਉਹ ਆਲਟਰਨੇਟਿਵ ਹੈਗਾ, ਕੀਤਾ ਕਿਉਂ ਨਹੀਂ ਜਾ ਰਿਹਾ? ਸੋਲੂਸ਼ਨ ਹੈਗਾ। ਸੇਵਾ ਵੀ ਅਸੀਂ ਕਹਿੰਦੇ ਕਰਦੇ ਹਾਂ, ਭਗਤੀ ਵੀ ਭਗਤੀ ਕਰਦੇ ਹਾਂ, ਸੇਵਾ ਤਾਂ ਛੋਟੀ ਗੱਲ ਹੈ। ਅਸੀਂ ਦੇਸ਼ ਭਗਤ ਤਾਂ ਭਗਤ ਤਾਂ ਸਭ ਕੁਝ ਤਨ ਮਨ ਧਨ ਸਭ ਲੁਟਾ ਦਿੰਦਾ। ਭਗਤਾਂ ਲੁਟਾਇਆ, ਲੁਟਾਓ ਫਿਰ ਦੇਸ਼ ਤੇ। ਜਿਹੜਾ ਤਾਂ ਹੈਗਾ ਦੇਸ਼ ਭਗਤ, ਉਹ ਤਾਂ ਤਨ ਮਨ ਧਨ ਦੋ ਲੁਟਾ ਤੇ ਨਹੀਂ ਇਹ ਬੰਦ ਹੋ ਜਾਓ ਕਹਿਣ ਤੇ ਦੇਸ਼ ਭਗਤੀ। ਕੋਈ ਦੇਸ਼ ਭਗਤ ਨਹੀਂ, ਉਹੀ ਦੇਸ਼ ਭਗਤ ਹੈ ਜਿਹੜਾ ਤਨ ਮਨ ਧਨ ਦੇਸ਼ ਨੂੰ ਦੇ ਦੇਵੇ। ਦੇਸ਼ ਨੂੰ ਕਾਹ ਦੇਣਾ? ਪਰਮੇਸ਼ਰ ਨੂੰ ਦੇ ਦੇਵੇ। ਦੇਸ਼ ਤਾਂ ਸਾਡਾ ਇੱਕੋ ਹੀ ਹੈ, ਸਾਰੀ ਵਰਲਡ ਸਾਡਾ ਦੇਸ਼ ਹੈ। ਅਸੀਂ ਦੇਸ਼ ਵਿਦੇਸ਼ ਨਾਲ ਨਹੀਂ ਮੰਨਦੇ, ਇਹਨਾਂ ਦੀ ਬੋਲੀ ਰੱਦ ਹੈ। ਇਹਨਾਂ ਦੀ ਮਰਜ਼ੀ ਦੀ ਬੋਲੀ ਬਣਾਈ ਹੋਈ ਹੈ, ਮਰਜ਼ੀ ਦਾ ਨਾਂ ਰੱਖਿਆ ਨੇ, ਮਰਜ਼ੀ ਦੇ ਟੈਕਸ ਲਾਉਂਦੇ ਨੇ, ਮਰਜ਼ੀ ਦੇ ਜਹਾਜ਼ ਖਰੀਦਦੇ ਨੇ, ਮਰਜ਼ੀ ਦੇ ਹੋਟਲਾਂ 'ਚ ਖਾਣਾ ਖਾਂਦੇ ਨੇ, ਮਰਜ਼ੀ ਦਾ ਰੌਲਾ ਹੀ ਹੈ ਸਾਰਾ। ਰੱਬ ਦੀ ਮਰਜ਼ੀ, ਰੱਬ ਕੌਣ ਹੁੰਦਾ ਮਰਜ਼ੀ ਵਾਲਾ? ਰੱਬ ਹੁੰਦਾ ਕਰੋੜਾਂ ਦੀ ਫੂਕ ਮਾਰਨ ਵਾਲਾ। ਕਰੋੜਾਂ ਦੀ ਫੂਕ ਮਾਰਨ ਵਾਲਾ ਹੁੰਦਾ ਰੱਬ। ਅਸੀਂ ਦੇਖਿਆ ਉਹਨੂੰ ਫੂਕ ਮਾਰਦੇ ਨੂੰ, ਦੁਨੀਆ ਵੀ ਮੰਨਦੀ ਹੈ ਫੂਕ ਮਾਰ ਮਾਰਤੀ ਉਹਨੇ, ਦੁਨੀਆ ਸਾਰੀ ਜਾਣਦੀ ਹੈ। ਇਹ ਕਿਤੇ ਨਿਆਣੇ ਨੇ ਪਹਿਲਾਂ ਕਦੇ ਸੁਣਦੇ ਨੇ ਧਰਮ ਗ੍ਰੰਥ, ਇਹ ਹੁਣ ਵੀ ਸੁਣਦੇ ਨੇ ਸਾਰੇ। ਕਹਿੰਦੇ ਤਾਂ ਲੋਕ ਵੀ ਕੋਈ ਕੋ ਹੋਊਗਾ, ਹੁਣ ਅੰਤ ਆ ਗਿਆ।
ਐਦੋਂ ਗਾਂਹ ਨਹੀਂ ਮਰੀਜ਼ ਜਾਣਾ ਹੁਣ। ਕਹਿੰਦੇ ਘਰ ਨੂੰ ਲੈ ਜਾਓ, ਰਾਜੇ ਮਰ ਜਾਊਗਾ। ਇਹ ਸਿਸਟਮ ਜਿਹੜਾ ਹੈਗਾ ਇਹਨੂੰ ਠੰਡੇ ਬਸਤੇ 'ਚ ਪਾ ਕੇ ਦੂਆ ਸਿਸਟਮ ਤਿਆਰ ਕਰੋ ਧਰਮ ਦਾ। ਜਿਹਦੇ ਧਰਮ ਉਹ ਹੈ ਜਿਹਦੇ ਕੋਈ ਨਾਰਾਜ਼ ਨਾ ਹੋਵੇ। ਧਰਮ ਉਹ ਹੈ ਜਿਹੜਾ ਸਭ ਦਾ ਭਲਾ ਕਰੇ। ਧਰਮ ਉਹ ਹੈ ਜਿਹੜਾ ਇੱਕੋ ਜਿਹਾ ਸਲੂਕ ਕਰੇ ਸਭ ਨਾਲ। ਧਰਮ ਉਹ ਹੈ ਜਿਹੜਾ ਇੱਕੋ ਜਿਹਾ ਪ੍ਰੇਮ ਕਰੇ ਸਭ ਨਾਲ। ਧਰਮ ਉਹ ਹੈ ਜਿਹਦੇ ਭੇਦਭਾਵ ਵਾਸਤੇ ਕੋਈ ਜਗ੍ਹਾ ਹੀ ਨਾ ਹੋਵੇ। ਜਿਉਂ ਜਿਉਂ ਇਹ ਘਟਦੀਆਂ ਜਾਣਗੀਆਂ ਚੀਜ਼ਾਂ, ਤਿਉਂ ਤਿਉਂ ਧਰਮ ਜਿਹੜਾ ਕਮਜ਼ੋਰ ਹੁੰਦਾ ਚਲਾ ਜਾਊਗਾ। ਉਹ ਥੋੜਾ ਜਿਹਾ ਚੌਥਾ ਹਿੱਸਾ ਵੀ ਜਦ ਘਟ ਗਿਆ ਨਾ, ਇਹ ਕਮਜ਼ੋਰ ਪੈ ਗਈਆਂ ਗੁਣ, ਫਿਰ ਧਰਮ ਖੰਭ ਲਾ ਕੇ ਉੱਡ ਜਾਂਦਾ। ਕਹਿੰਦਾ ਚੱਲੀਏ ਆਪਾਂ, ਆਪਾਂ ਕਾਹਨੂੰ ਬਦਨਾਮ ਹੋਣਾ। ਧਰਮ ਪੰਖ ਕਰ ਉੱਡ ਰਿਹਾ, ਉਹ ਆਪਣੇ ਖੰਭ ਲਾ ਕੇ ਉੱਡ ਜਾਂਦਾ। ਹੁਣ ਫੇਰ ਆ ਗਿਆ, ਐਵੇਂ ਨਹੀਂ ਆਇਆ ਉਹ। ਉਹਨੂੰ ਜਿਹਨੇ ਭੇਜਿਆ ਉਹਨੇ ਬੰਦੋਬਸਤ ਕਰਕੇ ਭੇਜਿਆ ਪਹਿਲਾਂ ਸਾਰਾ ਹੀ। ਉਹਦਾ ਪਲਾਨ ਉਹਦਾ ਵੀ ਨਾਲ ਚੱਲਦਾ, ਜੇ ਤੁਹਾਡਾ ਚੱਲਦਾ ਸੀ ਉਹਦਾ ਵੀ ਚੱਲਦਾ ਸੀ। ਬਣਾਏ ਤੁਸੀਂ ਨੇ ਮੋਬਾਈਲ, ਕੰਮ ਸਾਡੇ ਆਉਣਗੇ। ਆ ਜਿੰਨੇ ਤੁਸੀਂ ਆ ਬਣਾਏ ਨੇ ਉੱਤੇ ਚਾੜੇ ਨੇ, ਕੰਮ ਤਾਂ ਸਾਡੇ ਹੀ ਆਉਣੇ ਨੇ। ਜਨਤਾ ਦੇ ਕੰਮ ਹੁਣ ਆਉਣਗੇ। ਹੁਣ ਜਨਤਾ ਦੇ ਘਰ ਬੈਠੇ ਸਾਰੇ ਸੁਣਨਗੇ। ਰੋਟੀ ਦਾ ਕੋਈ ਘਾਟਾ ਨਹੀਂ ਸਾਰਿਆਂ ਨੂੰ, ਖਰਚ ਘਟਾ ਲਾਂਗੇ, ਵੰਡ ਕੇ ਛਕ ਲਾਂਗੇ ਸਾਰੇ। ਅਸੀਂ ਕਿਹੜਾ ਨਾਲ ਨਾਲ ਜਾਣੀ, ਡੰਗ ਦਾ ਡੰਗ ਮਿਲਦਾ ਰਹੇ ਬਹੁਤ ਹੈ ਸਭ ਨੂੰ। ਪਰ ਆਹ ਜਿਹੜਾ ਪਰਲੋਕ ਸਿਮਰਦਾ ਰਹੇ ਨਾਲ, ਇਹ ਜ਼ਰੂਰੀ ਹੈ। ਇਹੀ Gurbani ਕਹਿੰਦੀ ਹੈ, ਉਹ ਦੱਬ ਕੇ ਚਲੇ ਗਏ ਮਾਇਆ ਇਹਨੇ ਨਹੀਂ। ਕਬੀਰ ਨੇ ਕਹਾ ਧਨ ਤਰ ਧਰਤੀ ਤਨ ਭਸਮ ਢੇਰੀ। ਆ ਸਰੀਰ ਦਾ ਸੁਆਹ ਦੀ ਢੇਰੀ ਬਣ ਜਾਣਾ, ਆ ਤਨ ਤਾਂ ਜ਼ਮੀਨ ਚ ਕੱਢ ਕੇ ਚਲਾ ਜਾਣਾ। ਦੱਸ ਕੀ ਖੱਟ ਲਿਆ, ਤਨ ਨਾਲ ਲੈ ਗਿਆ। ਉਹ ਸਰੀਰ ਨਾਲ ਦੋ ਹੀ ਚੀਜ਼ਾਂ ਗਈਆਂ। ਤੂੰ ਪਰਲੋਕ ਕਿਉਂ ਗਵਾਇਆ? ਲੋਕ ਤਾਂ ਜਾਣਾ ਹੀ ਸੀ। ਤੇ ਟਾਈਮ ਇਹ ਤਾਂ ਮਰਨ ਲਿਖਾਏ ਮੰਡਲ ਮੇ ਆਏ, ਮਰਨ ਲਿਖਾ ਗਿਆ, ਇੱਥੇ ਹੀ ਜੱਫਾ ਪਾ ਲਿਆ। ਕਿੱਡਾ ਮੂਰਖ, ਪਰਲੋਕ ਵਾਲਿਆ ਚੰਗੀ ਨੀਂਦ ਹੈ। ਉਹ ਧਰਮ ਦੀਆਂ ਗੱਲਾਂ ਕਰਦੇ ਨੇ ਸਵਾਲ ਲੋਕ, ਜਿਹਨਾਂ ਦਾ ਪਰਲੋਕ ਦਾ ਪਤਾ ਹੀ ਨਹੀਂ ਕੀ ਹੁੰਦਾ, ਵਿਸ਼ਵਾਸ ਹੀ ਨਹੀਂ, ਧਰਮ ਦੇ ਆ ਕੇ ਸਵਾਲ ਪੁੱਛਦੇ ਨੇ।
ਜਿਵੇਂ ਉਹਨਾਂ ਇਹਨਾਂ ਭਾਵੇਂ ਕੋਈ ਵਿਸ਼ਾ ਹੀ ਨਹੀਂ ਹੈ ਤੁਹਾਨੂੰ, ਕੋਈ ਗਿਆਨ ਦਾ ਵਿਸ਼ਾ ਹੀ ਨਹੀਂ ਹੈ, ਐਵੇਂ ਹੀ ਗੱਲਾਂ ਹੀ ਨੇ, ਉਹ ਐਵੇਂ ਗੱਲਾਂ ਹੀ ਨੇ ਨਾ ਉਹਨਾਂ ਦੀਆਂ, ਝੂਠ ਮੂਠ ਦੇ ਇਤਿਹਾਸ ਖੜੇ ਕੀਤੇ। ਇਹਨਾਂ ਲੋਕਾਂ ਨੂੰ ਕਿਹਾ ਜੀ, ਆ ਜਿਹੜੇ ਹੁਣ ਤੁਰੇ ਫਿਰਦੇ ਤੜਫਦੇ, ਕਹਿੰਦੇ ਸੁਣੀ ਨਾ ਜਾਈ ਅੰਮ੍ਰਿਤ ਸੱਚ ਗਾਥਾ। ਸੱਚੀ ਗੱਲ ਅੰਮ੍ਰਿਤ ਰੂਪੀ ਗਾਥਾ ਤਾਂ ਸੁਣੀ ਨਹੀਂ ਜਾ ਰਹੀ ਹੁਣ। ਸੁਣੀ ਨਾ ਜਾਈ ਸੱਚ ਅੰਮ੍ਰਿਤ ਗਾਥਾ, ਰਾਰ ਕਰਤ ਝੂਠੀ ਲਗ ਗਾਥਾ। ਆ ਝੂਠੀਆਂ ਇਤਿਹਾਸ ਲੈ ਕੇ ਨਾ ਗਾਥਾ ਇਹਨਾਂ।